ਜੋ ਬੋਲੇ ਸੋ ਨਿਰਭੈ, ਸਭ ਸਰਬ ਭੇਖ ਭਗਵਾਨ ਕੀ ਜੈ।
Hello, hello, hello.
ਮਹਾਰਾਜ ਕੀ ਜੈ।
ਭਾਜੀ, ਅੱਗੇ ਨੂੰ।
ਵੇਟ ਕਰਾ ਦਿਓ ਯਾਰ।
ਥੋੜਾ ਥੋੜਾ ਸਰਕਲ ਬਣਿਆ।
ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਪਵਿੱਤਰ ਸਥਾਨ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਪਹੁੰਚੇ ਹੋ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਮੰਦਿਰ ਕਮੇਟੀ ਵੱਲੋਂ ਔਰ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਇਹ ਸਾਡੀ ਅਸੀਂ ਅਕਸਰ ਚ ਜਿਹੜੀ ਸਾਡੀ ਇਸ ਮੰਦਿਰ ਦੀ ਯੂਥ ਟੀਮ ਹੈ, ਮੇਰੇ ਨਾਲ ਹੀ ਮੇਰਾ ਭਰਾ ਖੜਾ ਟੀਟੂ ਭਾਜੀ, ਇੱਧਰ ਪ੍ਰਧਾਨ ਜੀ ਖੜੇ ਨੇ ਪੁਰਾਣੇ। ਇਹਨਾਂ ਦਾ ਮੰਨਣਾ ਸੀ ਕਿ ਅਸੀਂ ਜਦੋਂ ਮੰਦਿਰ ਦੇ ਨਾਲ ਬੈਂਕੁਏਟ ਬਣਾਇਆ, ਇੱਥੇ ਮਤਲਬ ਚੌਥੇ ਕਿਰਿਆ ਚੱਲ ਰਹੇ ਨੇ, ਤੇ ਇਹਨਾਂ ਦੇ ਮਨ ਚ ਹੈਗਾ ਸੀ ਕਿ ਆਪਾਂ ਮੈਡੀਕਲ ਕੈਂਪ ਲਾਈਏ। ਫਿਰ ਮੇਰੇ ਕੰਟੈਕਟ ਭਾਜੀ ਕਰਮਜੀਤ ਜੀ ਆਏ, ਉਹਨਾਂ ਨਾਲ ਸਾਡੀ ਗੱਲ ਹੋਈ। ਸਾਡੇ ਭਰਾ ਨੇ, ਬਹੁਤ ਪੁਰਾਣੇ ਦੋਸਤ ਨੇ ਤੇ ਅੰਮ੍ਰਿਤਸਰ ਦਾ ਬਹੁਤ ਫੇਮਸ ਹਸਪੀਟਲ ਹੈ ਅੰਮ੍ਰਿਤਸਰ ਮੈਡੀਸਿਟੀ, ਤੇ ਕਿਉਂਕਿ ਰੂਟੀਨ ਦੇ ਵਿੱਚ ਲੱਗਦੇ ਨੇ, ਵੱਖਰੇ ਵੱਖਰੇ ਅਦਾਰਿਆਂ ਤੋਂ ਲੱਗਦੇ ਨੇ, ਉਹ ਦੁਕਾਨਦਾਰੀ ਜ਼ਿਆਦਾ ਹੁੰਦੀ ਹੈ। ਫਿਰ ਇਹਨਾਂ ਨਾਲ ਮੇਰੀ ਸਾਰੀ ਗੱਲਬਾਤ ਹੋਈ ਹੈ। ਇਹਨਾਂ ਨੇ ਕਿਹਾ ਵੀ ਅਸੀਂ ਸਾਰੀਆਂ ਮੈਡੀਸਨ ਵੀ ਫ੍ਰੀ ਦਿਆਂਗੇ, ਚੈੱਕਅਪ ਵੀ ਕਰਾਂਗੇ, ਕੋਈ ਮੇਜਰ ਫਾਲਟ ਹੋਏਗਾ ਤੇ ਉਹਦੇ ਲਈ ਕੋਈ ਪੇਸ਼ੈਂਟ ਹਸਪੀਟਲ ਆਏਗਾ, ਨਹੀਂ ਤੇ ਅਸੀਂ ਮੋਸਟਲੀ ਸਾਰਿਆਂ ਨੂੰ ਉੱਥੇ ਕਰਾਂਗੇ। ਤੁਸੀਂ ਦੇਖਿਆ ਤਕਰੀਬਨ ਦਸ ਬੰਦਿਆਂ ਦੀ ਟੀਮ ਹੈ, ਈਸੀਜੀ ਵੀ ਫ੍ਰੀ ਕਰ ਰਹੇ ਨੇ ਉਹ। ਤੁਹਾਨੂੰ ਪਤਾ ਈਸੀਜੀ ਕਰਾਉਣ ਜਾਓ ਤੇ ਆਮ ਨਾਰਮਲ ਬੰਦੇ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ, ਪੈਸੇ ਖਰਚਣ ਲੱਗਿਆ। ਇਸ ਕਰਕੇ ਸਾਰੀਆਂ ਦਵਾਈਆਂ ਫ੍ਰੀ ਦੇ ਰਹੇ ਨੇ ਔਰ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਹੁਣ ਤੱਕ ਪਚਵੰਜਾ ਬੰਦਿਆਂ ਦਾ ਚੈੱਕਅਪ ਹੋ ਚੁੱਕਾ ਹੈ ਔਰ ਨੈਕਸਟ ਨੰਬਰ ਛਪੰਜਾ ਹੈ। ਮੈਂ ਹੁਣੇ ਰਜਿਸਟਰ ਚੈੱਕ ਕੀਤਾ ਔਰ ਸਾਨੂੰ ਸਾਡੇ ਸਾਰੇ ਪੇਸ਼ੈਂਟ ਖੁਸ਼ ਨੇ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਟਰੀਟ ਕਰ ਰਹੇ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਟੀਮ ਔਰ ਸਾਡੀ ਟੀਮ ਰਲ ਕੇ ਅਸੀਂ ਆਪਣੀ ਵਾਰਡ ਦੇ ਵਿੱਚ ਹੋਰ ਵੀ ਕੈਂਪ ਲਗਵਾਵਾਂਗੇ, ਤਾਂ ਕਿ ਜਿਹੜੇ ਸਾਡੇ ਇਲਾਕੇ ਦੇ ਆਮ ਨਾਰਮਲ ਲੋਕ ਜੋ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾਂਦੇ ਨੇ, ਉਹਨਾਂ ਦਾ ਚੈੱਕਅਪ ਹੋਣਾ ਜ਼ਰੂਰੀ ਹੈ, ਕਿਉਂਕਿ ਸਾਡੇ ਇਲਾਕੇ ਦੇ ਲੋਕ ਸਾਰੇ ਡਾਕਟਰਾਂ ਕੋਲ ਨਹੀਂ ਜਾਂਦੇ। ਡਾਕਟਰਾਂ ਕੋਲ ਤੁਹਾਨੂੰ ਪਤਾ ਹੈ ਜਿਹੜੀਆਂ ਫੈਮਲੀਆਂ ਦੇ ਲੋਕ ਜਾਂਦੇ ਨੇ। ਇਸਲਾਮ ਏਰੀਆ ਹੋਣ ਦੇ ਕਰਕੇ, ਥੋੜੇ ਨਾਰਮਲ ਲੋਕ ਹੋਣ ਦੇ ਕਰਕੇ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾ ਲੈਂਦੇ ਨੇ। ਔਰ ਇਸ ਕਰਕੇ ਸਾਡੇ ਭਰਾਵਾਂ ਦੇ ਮਨ ਦਾ ਚਾਅ ਸੀ ਤੇ ਮੈਂ ਇਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਇਹ ਉਪਰਾਲਾ ਕੀਤਾ ਔਰ ਮੈਨੂੰ ਲੱਗ ਰਿਹਾ ਕਿ ਸਾਡਾ ਉਪਰਾਲਾ ਕਾਮਯਾਬ ਹੋਏਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਦੇ ਰਵਾਂਗੇ ਔਰ ਸੰਗਤ ਦਾ ਆਸ਼ੀਰਵਾਦ ਲੈ ਕੇ, ਸਾਰੇ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਲੈ ਕੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਰਹਾਂਗੇ। ਬਿਲਕੁਲ ਜੀ, ਜਾਰੀ ਰਹਿਣਗੇ। ਇਹ ਹੁਣ ਇਸ ਟੈਨਿਓਰ ਦੇ ਵਿੱਚ ਮੇਰਾ ਇਹ ਪਹਿਲਾ ਕੈਂਪ ਆ। ਅਸੀਂ ਕੈਂਪ ਤੇ ਪਹਿਲਾਂ ਬਹੁਤ ਲਵਾਏ ਆ, ਪਰ ਇਸ ਟੈਨਿਓਰ ਦੇ ਵਿੱਚ ਅਸੀਂ ਇਹ ਸਾਡਾ ਪਹਿਲਾ ਕੈਂਪ ਆ ਕੌਂਸਲਰ ਬਣਨ ਤੋਂ ਬਾਅਦ। ਤੇ ਸਾਡੀ ਸਾਰੀ ਟੀਮ ਪੂਰੀ ਵਾਰਡ ਦੇ ਵਿੱਚ ਔਰ ਜਿੱਥੇ ਕਿਤੇ ਸਾਡੇ ਸੱਜਣ ਮਿੱਤਰ ਰਿਸ਼ਤੇਦਾਰ ਹੋਰ ਵੀ ਕਹਿਣਗੇ, ਅਸੀਂ ਆਪਣੀ ਵਾਰਡ ਤੋਂ ਬਾਹਰ ਵੀ ਲਗਾਵਾਂਗੇ, ਕਿਉਂਕਿ ਜਿੱਥੇ ਲੋੜ ਹੈ ਅਸੀਂ ਸੇਵਾ ਕਰਨੀ ਹੈ। ਸੇਵਾ ਦਾ ਮਤਲਬ ਟਾਈਮ ਫਿਕਸ ਜਾਂ ਜਗ੍ਹਾ ਫਿਕਸ ਨਹੀਂ ਕਿ ਆਪਾਂ ਇੰਨੇ ਇਲਾਕੇ 'ਚ ਕਰਨੀ ਹੈ। ਜਿੱਥੇ ਵੀ ਸਾਡੇ ਕੋਲ ਕੋਈ ਸਾਥੀ ਆਏਗਾ, ਅਸੀਂ ਉਹਦੀ ਥਾਂ ਤੇ ਹਰ ਜਗ੍ਹਾ ਤੇ ਜਾ ਕੇ ਅਸੀਂ ਸੇਵਾ ਕਰਨੀ। ਸਾਡੀ ਪੂਰੀ ਦੀ ਪੂਰੀ ਟੀਮ ਹਰ ਵੇਲੇ ਤਤਪਰ ਰਹੇਗੀ।